ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਰੋ ਦਰਸ਼ਨ ਸ੍ਰੀ ਦਰਬਾਰ ਸਾਹਿਬ ਤਰਨ ਤਾਰਨ, ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਬਾਬਾ ਜੀ ਦਾ। ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ, ਜੇਠ ਮਹੀਨੇ ਦੀ ਸੰਗਰਾਂਦ ਹੈ। ਸਤਿਨਾਮ ਵਾਹਿਗੁਰੂ ਜੀ। ਇਸ ਪਾਸੇ ਸੰਗਤਾਂ ਪ੍ਰਸ਼ਾਦ ਲੈ ਰਹੀਆਂ। ਸਤਿਨਾਮ ਵਾਹਿਗੁਰੂ। ਸੰਗਤਾਂ ਬੈਠੀਆਂ, ਕਰੋ ਦਰਸ਼ਨ ਸਰੋਵਰ ਦੇ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸਰੋਵਰ ਹੈ ਬਹੁਤ ਵੱਡਾ ਸ੍ਰੀ ਤਰਨਤਾਰਨ ਸਾਹਿਬ। ਪਾਸੇ ਪਾਸੇ ਪਰਿਕਰਮਾ ਹੈ ਬਹੁਤ ਵੱਡੀ। ਜੋ ਜੀਵ ਤੇਰੇ ਦਰ ਤੇ ਆਵੇ ਸੋ ਰਾਜੀ ਜਾਵੇ, ਮੂੰਹ ਮੰਗੀਆਂ ਮੁਰਾਦਾਂ ਪਾਵੇ। ਸਤਿਨਾਮ ਵਾਹਿਗੁਰੂ ਜੀ। ਕਰੋ ਦਰਸ਼ਨ। ਪਰਕਰਮਾ। ਸਤਿਨਾਮ ਵਾਹਿਗੁਰੂ ਸੱਚਾ ਪਾਤਸ਼ਾਹ। ਸਰੋਵਰ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਤਰਨ ਤਾਰਨ ਸਾਹਿਬ। ਬਾਬਾ ਜੀ ਮਿਹਰਾਂ ਕਰਨੀਆਂ ਸਭ ਤੇ। ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਤਰਨ ਤਾਰਨ ਸਾਹਿਬ, ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਬਾਬਾ ਜੀ ਦਾ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ, ਜੇਠ ਮਹੀਨੇ ਦੀ ਸੰਗਰਾਂਦ। ਕਰੋ ਦਰਸ਼ਨ ਸ੍ਰੀ ਦਰਬਾਰ ਸਾਹਿਬ ਤਰਨ ਤਾਰਨ ਸਾਹਿਬ। ਮਨਾਰਾ ਸਾਹਿਬ ਪਵਿੱਤਰ ਸਰੋਵਰ, ਜਲ ਠਾਠਾਂ ਮਾਰਦਾ ਪਿਆ। ਬਹੁਤ ਵੱਡੀ ਪਰਿਕਰਮਾ ਹੈ। ਚਾਰ ਚੁਫੇਰੇ ਦਰਬਾਰ ਸਾਹਿਬ ਦੇ ਗੇਟ ਹਨ। ਬੜੀ ਕਿਰਪਾ ਬਾਬਾ ਜੀ ਦੀ। ਇਸ਼ਨਾਨ ਘਰ ਬੀਬੀਆਂ, ਇਹ ਜੀ ਬੀਬੀਆਂ ਦਾ ਇਸ਼ਨਾਨ ਘਰ ਵੱਖਰਾ ਹੈ, ਭਾਈਆਂ ਦਾ ਇਸ਼ਨਾਨ ਘਰ ਅਲੱਗ ਹੈ। ਇਹ ਪਰਿਕਰਮਾ ਹੈ। ਚਾਰ ਚੁਫੇਰੇ ਫੁੱਲ ਬੂਟੇ ਲੱਗੇ ਹਨ ਗੁਰਦੁਆਰੇ ਦੇ। ਕਰੋ ਦਰਸ਼ਨ ਦਰਬਾਰ ਸਾਹਿਬ ਸ੍ਰੀ ਤਰਨਤਾਰਨ ਸਾਹਿਬ। ਸਰੋਵਰ। ਜੋ ਜੀਵ ਤੇਰੇ ਦਰ ਤੇ ਆਵੇ ਸੋ ਰਾਜੀ ਜਾਵੇ, ਮੂੰਹ ਮੰਗਿਆਂ ਮੁਰਾਦਾਂ ਪਾਵੇ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਧੰਨ ਧੰਨ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਬਾਬਾ ਜੀ। ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਪੰਜਾਬ। ਕਰੋ ਦਰਸ਼ਨ। ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ, ਜੇਠ ਮਹੀਨੇ ਦੀ ਸੰਗਰਾਂਦ, ਜੇਠ ਮਹੀਨੇ ਦੀ ਸੰਗਰਾਂਦ, ਚੌਦਾਂ ਮਈ ਵੀਹ ਸੌ ਪੱਚੀ। ਸਤਿਨਾਮ ਵਾਹਿਗੁਰੂ। ਦਿਨ ਬੁੱਧਵਾਰ।